बिना बदले, बिना डरे, जज्बा सच का लिए, सच दिखाते हैं।
PSD India news TV ਤੇ ਤੁਹਾਡਾ ਸਵਾਗਤ ਹੈ। ਟੋਲ ਪਲਾਜ਼ਾ ਚੌਲਾਂਗ ਟਾਂਡਾ ਵਿਖੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਕਸ਼ਮੀਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਕਿਸਾਨ ਯੂਨੀਅਨ ਦਾ ਕਾਰਡ ਵਿਖਾਇਆ ਤੇ ਟੋਲ ਪਲਾਜ਼ੇ ਵਾਲੇ ਉਹਨਾਂ ਦੇ ਹੱਥੀਂ ਪੈ ਗਏ। ਆ ਤੁਹਾਨੂੰ ਦੱਸ ਦਈਏ ਕਿ ਜਥੇਬੰਦੀਆਂ ਇਸੇ ਗੱਲ ਨੂੰ ਲੈ ਕੇ ਉੱਥੇ ਇਕੱਠੀਆਂ ਹੋ ਗਈਆਂ ਤੇ ਟੋਲ ਪਲਾਜ਼ਾ ਉਹਨਾਂ ਨੇ ਬੰਦ ਕਰ ਦਿੱਤਾ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਲਖਮੀਰ ਸਿੰਘ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ। ਸੋ ਜਿਹੜੀ ਅੱਜ ਦੀ ਘਟਨਾ ਹੋਈ ਆ, ਜਥੇਦਾਰ ਕਸ਼ਮੀਰ ਸਿੰਘ, ਪ੍ਰਧਾਨ ਕਿਸਾਨ ਯੂਨੀਅਨ ਰਾਜੇਵਾਲ। ਸੋ ਇਸ ਤਰ੍ਹਾਂ ਸੀ ਵੀ ਅੱਜ ਅਸੀਂ ਟਾਂਡੇ ਵਿਖੇ ਜੋ ਕਮੇਟੀ ਦਾ ਗਠਨ ਕਰਨ ਜਾਣਾ ਸੀਗਾ, ਸੋ ਅਸੀਂ 10 ਪਿੱਛੇ ਰਹਿ ਗਏ ਸਥਾਨ ਤੇ, ਇਹ ਪਹਿਲਾਂ ਆ ਗਈਆਂ ਦੋ ਗੱਡੀਆਂ। ਇਹ ਜਦੋਂ ਪ੍ਰਧਾਨ ਜੀ ਹੁਣਾਂ ਦੀ ਗੱਡੀ ਲੰਘੀ ਆ ਤੇ ਜਿਹੜੀ ਦੂਸਰੀ ਗੱਡੀ ਸੀ ਮਗਰਲੀ, ਉਹਨਾਂ ਨੇ ਕਾਰਡ ਦਿਖਾਇਆ ਤੇ ਇਹਨਾਂ ਕਾਰਡ ਲੈ ਕੇ ਟੂਲ ਵਾਲਿਆਂ ਰੱਖ ਲਿਆ। ਜਿੱਥੋਂ ਉਹਨਾਂ ਨੇ ਕਾਰਡ ਨੂੰ ਮੰਗਣ ਤੋਂ ਲੈ ਕੇ ਗੱਲਬਾਤ ਹੋ ਗਈ ਤੇ ਉਹਨੇ ਅੱਗੋਂ ਜਿਹੜਾ ਟੂਲ ਪਲਾਜ਼ੇ ਦਾ ਕਰਮਚਾਰੀ ਸੀ, ਉਹਨੇ ਗਾਲ ਕੱਢ ਦਿੱਤੀ। ਗਾਲ ਕੱਢਣ ਤੋਂ ਲੈ ਕੇ ਉਧਰ ਜਿਹੜਾ ਹਰਵਿੰਦਰ, ਇੱਥੇ ਹਰਵਿੰਦਰਪਾਲ ਸੋਨੂ ਜਿਹੜਾ ਮੈਨੇਜਰ ਆ,
ਹਾਂਜੀ,
ਉਹ ਇੱਧਰ ਨੂੰ 10-15 ਬੰਦੇ ਲੈ ਕੇ ਤੇ ਉਹਨੇ ਕਿਹਾ ਵੀ ਫੜ ਲਓ, ਇਹ ਗਾਲਾਂ ਕੱਢ ਕੇ ਗਿਆ ਵੀ ਜਾਨ ਨਾ ਸੁੱਟੇ, ਇਹਨਾਂ ਨੂੰ ਦੱਸੀਏ ਕਿਸਾਨ ਯੂਨੀਅਨ ਕਿਹੜੀ ਹੁੰਦੀ ਹੈ।
ਵਾਹਿਗੁਰੂ।
ਤੋ ਇਹ ਜਿਹੜੇ ਪ੍ਰਧਾਨ ਸਾਹਿਬ ਨੂੰ ਜਾ ਕੇ ਇਹਨੇ ਪਹਿਲਾਂ ਫੜਿਆ, ਜਦੋਂ ਦਸਤਾਰ ਲਾਹੁਣ ਦੀ ਕੋਸ਼ਿਸ਼ ਕੀਤੀ, ਦਸਤਾਰ ਲੱਥ ਹੀ ਗਈ ਸੀ ਇੱਕ ਹਿਸਾਬ ਦੀ। ਤੇ ਪਹਿਲਾਂ ਤਾਂ ਗਾਤਰੇ ਤੋਂ ਫੜ ਕੇ ਧੂਹਿਆ।
ਓ ਵਾਹਿਗੁਰੂ।
ਉਹ ਜਿਹੜੇ ਨਾਲ ਦੇ ਬੰਦਿਆਂ ਨੇ ਸੀ, ਉਹਨਾਂ ਨੇ ਜਦੋਂ ਇਹਨੇ ਧੱਕਾ ਮਾਰ ਕੇ ਦਸਤਾਰ ਲਾਹੁਣ ਦੀ ਕੋਸ਼ਿਸ਼ ਕੀਤੀ, ਉਹਨੇ ਦਸਤਾਰ ਫੜ ਲਈ। ਤੇ ਨਾਲ ਦੇ ਬੰਦੇ ਦੇ ਇੱਕ ਦੇ ਬਾਂਹ ਤੇ ਸੱਟ ਲੱਗੀ ਆ, ਉਹ ਵਾਹਵਾ ਡੂੰਘਾ ਟੱਕ ਲੱਗਾ ਆ। ਇੱਕ ਦੇ ਸਿਰ ਤੇ ਸੱਟ ਲੱਗੀ, ਉਹਦੇ ਵਾਹਵਾ ਸਿਰ ਤੇ ਇੰਨਾ ਸਾਰਾ ਟੱਕ ਲੱਗਾ, ਜਿਹੜੀ ਕਿਸੇ ਨੇ ਕਿਰਪਾਨ ਮਾਰੀ, ਕੀ ਮਾਰਿਆ। ਉਨੀ ਦੇਰ ਨੂੰ ਅਸੀਂ ਪਿੱਛੇ ਸੀ, ਉਨੀ ਦੇਰ ਨੂੰ ਅਸੀਂ ਪਹੁੰਚ ਗਏ। ਨਹੀਂ ਤਾਂ ਜੇਕਰ ਅਸੀਂ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਤਾਂ ਫਿਰ ਇਹ ਨਹੀਂ ਭਾਵੇਂ ਜ਼ਿਆਦਾ ਕੁੱਟ ਸਿੱਟਦੇ ਉਹਨਾਂ ਨੂੰ, ਕਿਉਂਕਿ ਇਹ ਥੋੜ੍ਹੇ ਜਾਣੇ ਸੀ, ਪੰਜ ਸੱਤ ਜਾਣੇ ਸੀ ਤੇ 15-20 ਜਾਣੇ ਸੀਗੇ ਟੂਲ ਵਾਲੇ। ਇਹਨਾਂ ਨੇ ਗਲ ਪੈਣ ਦਾ।
ਹੁਣ ਵਾਹਿਗੁਰੂ ਜੀ, ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਦੇਖੋ ਜੇਕਰ ਅੱਗੇ ਵੀ ਪਹਿਲਾਂ ਇਹ ਪਹਿਲਾ ਚਾਂਸ ਨਹੀਂ ਹੋਇਆ, ਪਹਿਲਾਂ ਵੀ ਇੱਥੇ ਸੰਗਤਾਂ ਜਿਹੜੀਆਂ ਗੱਡੀਆਂ ਲੈ ਕੇ ਆਉਂਦੇ ਆ, ਕੋਈ ਦਿੱਲੀ ਤੋਂ ਆਉਂਦਾ, ਕੋਈ ਜੰਮੂ ਤੋਂ ਆਉਂਦਾ, ਕੋਈ ਕਿਤੇ ਆਉਂਦਾ। ਜੇ ਇੱਥੇ ਮਾੜਾ ਜਿਹਾ ਵੀ ਇਹਨਾਂ ਨੂੰ ਬੋਲਣਾ ਬਿਲਕੁਲ ਨਹੀਂ, ਮਾੜੀ ਜਿਹੀ ਕੋਈ ਗੱਲਬਾਤ ਹੁੰਦੀ ਤੇ ਇਕੱਠੇ ਹੋ ਕੇ ਤਾਂ ਉਹਦਾ ਗਲ ਪੈ ਜਾਂਦੇ ਅਗਲੇ ਦੇ।
ਹਾਂਜੀ ਹਾਂਜੀ
ਪਹਿਲਾਂ ਵੀ ਕਈ ਵਾਰੀ, ਤੁਸੀਂ ਪੱਤਰਕਾਰ ਤੁਹਾਨੂੰ ਪਤਾ, ਪਹਿਲਾਂ ਵੀ ਕਈ ਵਾਰੀ ਇੱਥੇ ਸਿਰ ਪਾੜੇ ਗਏ ਇਹਦੇ।
ਹਾਂਜੀ ਹਾਂਜੀ ਹਾਂਜੀ, ਦੇਖਿਆ ਦੇਖਿਆ।
ਇਹਨਾਂ ਦਾ ਰੋਜ਼ ਦਾ ਹੀ ਕੰਮ ਆ, ਕਈ ਬੰਦੇ ਨੇ ਇੱਥੇ ਸਿਰ ਪਾੜੇ, ਚਪੇੜਾਂ ਮਾਰਨੀਆਂ ਤਾਂ ਰੋਜ਼ ਦਾ ਹੀ ਕੰਮ ਆ।
ਵਾਹਿਗੁਰੂ ਜੀ,
ਤੇ ਕਿਸੇ ਨਾ ਕਿਸੇ ਰੋਜ਼ ਡੇਲੀ ਪੰਜ ਸੱਤ ਦੇ ਲੱਗੀਆਂ ਹੁੰਦੀਆਂ, ਕਿਉਂਕਿ ਜਿਹੜਾ ਸੋਨੂ ਆ, ਹਰਵਿੰਦਰਪਾਲ, ਇਹ ਪੂਰੀ ਇੱਥੇ ਬਦਮਾਸ਼ੀ ਕਰਦਾ, ਗੁੰਡਾਗਰਦੀ ਪੂਰੀ ਕਰਦਾ ਆ।
ਵਾਹਿਗੁਰੂ
ਤੇ ਸੋ ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਮਤਲਬ ਕਿਸਾਨ ਯੂਨੀਅਨ ਜਿਹੜੀ ਰਾਜੇਵਾਲ ਹੈ, ਉਹਨਾਂ ਦੇ ਪ੍ਰਧਾਨ ਆ। ਇਹ ਨਹੀਂ ਸਭ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਨੇ ਕਿਹਾ ਸੋਚਿਆ ਉਦਾਂ ਹੀ ਹੈਗੇ ਕੋਈ, ਠੀਕ ਆ ਨਾ, ਵੀ ਇਹਨਾਂ ਦੇ ਵੀ ਜੁੱਤੀਆਂ ਮਾਰ ਕੇ ਤਾਂ ਆਪਾਂ ਦਹਿਸ਼ਤ ਹੀ ਬਣਾ ਲਈਏ।
ਜੀ ਜੀ।
ਉਹ ਦਹਿਸ਼ਤ ਪਾਉਣ ਦੇ ਚੱਕਰ ਦੇ ਵਿੱਚ ਹੀ ਇਹ ਉਲਟੇ ਪੰਗੇ ਦੇ ਵਿੱਚ ਪੈ ਗਏ।
ਵਾਹਿਗੁਰੂ।
ਸੋ ਆਪਾਂ ਤਾਂ ਇਹੀ ਗੱਲ ਕਰਦੇ ਹਾਂ, ਦੇਖੋ ਇੱਕ ਸੂਝਵਾਨ ਸਿਆਣੇ ਅੰਮ੍ਰਿਤਧਾਰੀ, ਇੱਕ ਏਡੀ ਦੇਖੋ ਇੱਕ ਦੁਆਬੇ ਦੇ ਪ੍ਰਧਾਨ ਨੇ ਇੱਕ ਭਾਰਤੀ ਕਿਸਾਨ ਯੂਨੀਅਨ ਦੇ, ਜੇਕਰ ਐਡੀ ਸੰਸਥਾ ਦੇ ਜਿਹੜੇ ਪ੍ਰਧਾਨ ਆ ਤੇ ਜੇ ਉਹਨਾਂ ਦਾ ਆਹ ਹਾਲ ਕੀਤਾ ਤੇ ਆਮ ਬੰਦੇ ਦਾ ਕੀ ਹਾਲ ਕਰਦੇ ਹੋਣਗੇ?
ਬਿਲਕੁਲ।
ਫਿਰ ਦੇਖੋ ਗੱਲਬਾਤ ਫੇਰ ਨਿਬੜ ਚੱਲੀ ਸੀ, ਇਹਨੇ ਰੋਡ ਬੰਦ ਕੀਤਾ, ਰੋਡ ਆ ਕੇ ਖਿਲਾਤਾ, ਚਲੋ ਕਿਹਾ ਵੀ ਚਲੋ ਕੋਈ ਗੱਲ ਨਹੀਂ, ਸੌਰੀ ਫੀਲ ਕਰਕੇ ਕੰਮ ਨਿਬੇੜਦੇ ਹੀ ਆ। ਮੁੜ ਕੇ ਉਸ ਬੰਦੇ ਨੇ ਹਰਵਿੰਦਰਪਾਲ ਨੇ ਅੱਗੋਂ ਐ ਇਸ਼ਾਰਾ ਕੀਤਾ, ਕਹਿੰਦਾ ਵੀ ਮੇਰਾ ਕੀ ਪੱਟ ਲਿਆ।
ਵਾਹਿਗੁਰੂ।
ਗੰਦੀ ਗਾਲ ਕੱਢ ਕੇ ਫੇਰ ਗਿਆ ਇੱਥੋਂ, ਫੇਰ ਬਹਿ ਗਿਆ ਧਰਨਾ ਦੇ ਕੇ ਵੀ ਭਾਈ ਹੁਣ ਇਹਦਾ ਅਸੀਂ ਪੱਟ ਕੇ ਜਾਣਾ ਸੀ, ਹੁਣ ਇੱਦਾਂ ਨਹੀਂ ਜਾਣਾ। ਜਿਹੜਾ ਨੇ ਗੰਦਾ ਇਸ਼ਾਰਾ ਕੀਤਾ ਨਾ ਵੀ ਪੱਟ ਲਓ ਮੇਰਾ ਜਿਹੜਾ ਪੱਟਣਾ, ਆਹ ਵਰਡਿੰਗ ਆ ਇਹਨਾਂ ਦੀ।
ਵਾਹਿਗੁਰੂ।
ਤੇ ਉਸ ਉਹ ਕੈਮਰੇ ਦੇ ਵਿੱਚ ਉਹ ਵੀ ਗੱਲ ਕੈਦ ਆ ਤੇ ਬਕਾਇਦਾ ਦੋ ਡਿਪਟੀ ਸਾਹਿਬ, ਇੱਕ ਐਸਐਚਓ ਦੇ ਮੌਕੇ ਤੇ ਮੌਜੂਦ ਸੀ ਜਦੋਂ ਇਹ ਗੱਲ ਹੋਈ ਹੈ।
ਠੀਕ ਹੈ, ਠੀਕ ਹੈ।
ਇਹ ਗੱਲ ਕਰਦੇ ਵੀ ਜੇ ਪ੍ਰਸ਼ਾਸਨ ਦੇ ਹੁੰਦਿਆਂ ਬੰਦੇ ਇੱਥੇ ਤੱਕ ਵਧਿਆ ਵੀ ਇੱਕ ਸਿਆਣੇ ਬਿਆਣੇ ਪ੍ਰਧਾਨਾਂ ਨੂੰ ਇਦਾਂ ਹੱਥ ਕਰਕੇ ਦਿਖਾਉਂਦੇ ਆ ਤੇ ਆਮ ਵਿਅਕਤੀ ਦਾ ਕੀ ਕਰਦੇ?
ਕੀ ਕਰਨਗੇ? ਵਾਹਿਗੁਰੂ।
ਸੋ ਜਿੰਨੀ ਦੇਰ ਤੱਕ ਇਹਨਾਂ ਬੰਦਿਆਂ ਦੇ ਪਰਚਾ ਕਰਕੇ ਇਹਨਾਂ ਨੂੰ ਅਰੈਸਟ ਨਹੀਂ ਕਰਦੇ, ਉਨੀ ਦੇਰ ਤੱਕ ਬਿਲਕੁਲ ਸਾਰੀਆਂ ਜਥੇਬੰਦੀਆਂ ਦੇਖੋ ਬੈਠੇ ਆ। ਜੇਕਰ ਨਹੀਂ ਅਰੈਸਟ ਕਰਦੇ ਤਾਂ ਕਰ ਦੋ, ਵੱਡੇ ਪੱਧਰ ਤੇ ਫਿਰ ਪ੍ਰੋਗਰਾਮ ਦਿੱਤਾ ਜਾਊਗਾ।
ਪ੍ਰੋਗਰਾਮ ਦਿੱਤਾ ਜਾਊਗਾ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੋ ਗੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮੋਰਚਾ ਸਰਦਾਰ ਬਲਵੀਰ ਸਿੰਘ ਰਾਜੇਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੇ ਸਾਰੇ ਕਿਸਾਨ ਇੱਥੇ ਇਕੱਤਰ ਹੋਏ ਆ ਚੌਲਾਂਗ ਟੋਲ ਪਲਾਜ਼ੇ ਤੇ। ਇੱਥੇ ਦੀ ਗੁੰਡਾਗਰਦੀ ਬਹੁਤ ਜ਼ਿਆਦਾ ਸੁਣਦੇ ਸੀ। ਅੱਜ ਸਾਡੇ ਸਰਦਾਰ ਕਸ਼ਮੀਰਾ ਸਿੰਘ ਪ੍ਰਧਾਨ ਜਲੰਧਰ, ਉਹਨਾਂ ਨੂੰ ਇਹੋ ਉਹਨਾਂ ਦੀ ਪੱਗ ਨੂੰ ਤੇ ਕਕਾਰ ਲਾਹੁਣ ਤੱਕ ਗਏ ਆ, ਕੱਪੜੇ ਪਾੜ ਦਿੱਤੇ ਆ। ਇਸ ਕਰਕੇ ਇਹਨਾਂ ਨੂੰ ਅਸੀਂ ਨੱਥ ਪਾਉਣਾ ਕਿਸਾਨ ਯੂਨੀਅਨ ਰਾਜੇਵਾਲ ਦੇ ਸਾਰੇ ਹੀ ਮੈਂਬਰ ਇੱਥੇ ਪਹੁੰਚੇ ਹਾਂ। ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਇੱਥੋਂ ਮੋਰਚਾ ਨਹੀਂ ਚੱਕਿਆ ਜਾਏਗਾ। ਸਰਕਾਰ ਨੂੰ ਇਹੋ ਚਾਹੀਦਾ ਆ ਕਿ ਇਹੋ ਜਿਹੇ ਗੁੰਡਿਆਂ ਨੂੰ ਨੱਥ ਪਾਓ। ਉਹ ਜਿਹੜਾ ਸੋਨੂ ਇੱਥੇ ਦਾ ਮੈਨੇਜਰ ਆ, ਉਹਨੂੰ ਅੱਜ ਸਬਕ ਸਿਖਾ ਕੇ ਜਾਣਾ ਕਿ ਸਿੱਖ ਜਿਹੜੇ ਆ, ਇਹ ਇਦਾਂ ਦੇ ਹੁੰਦੇ ਆ।
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਯੂਨੀਅਨ ਰਾਜੇਵਾਲ।
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਜਿੰਦਾਬਾਦ।